ਅਮਿੰਦਰ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਸ਼ਵਨੀਤ ਕੌਰ।
ਪਿੰਡ ਕਿਹੜਾ?
ਕੈਲੇਵਾਨ।
ਕੀ ਕਹਿਣਾ ਚਾਹੁੰਦੇ ਹੋ, ਅੱਜ ਵੱਡੀ ਦੇਖੋ ਘਟਨਾ ਹੋਈ ਹੈ, ਇੱਕ ਪਾਸੇ ਕੋਟ ਸਮੀਰ ਚ ਮਤਾ ਪਾਇਆ ਗਿਆ ਹੈ ਕਿ ਪਿੰਡ ਦੇ ਬੱਚੇ ਨੇ ਪਿੰਡ ਦੀ ਲੜਕੀ ਨੇ ਲੜਕੀ ਨਾਲ ਸ਼ਾਦੀ ਨਹੀਂ ਕਰਾਉਣੀ, ਪਰ ਪਿੰਡ ਸੇਖੂ ਦੀ ਜਿਹੜੀ ਘਟਨਾ ਹੋਈ ਹੈ, ਪਿੰਡ ਦੇ ਮੁੰਡੇ ਨੇ ਪਿੰਡ ਦੀ ਕੁੜੀ ਨਾਲ, ਛੋਟੀ ਕੁੜੀ ਨਾਲ ਸ਼ਾਦੀ ਕਰਾ ਲਈ ਤੇ ਉਹਦਾ ਮਤਲਬ ਨੁਕਸਾਨ ਇਹ ਹੋਇਆ ਕਿ ਪਿੰਡ ਦੀ ਦਾਦੀ ਕੁੜੀ ਦੀ ਸਪਰੇਅ ਪੀ ਕੇ ਮਰ ਗਈ। ਕੀ ਕਹਿਣਾ, ਕੀ ਮਾਮਲਾ ਸਰ?
ਮਾਮਲਾ ਇਹ ਹੈ ਜੀ, ਦੇਖੋ ਜੀ, ਪਿੰਡ 'ਚ ਤਾਂ ਪਹਿਲਾਂ ਇਹ ਬੰਦੇ ਦਾ ਬਾਈਕਾਟ ਹੋਣਾ ਚਾਹੀਦਾ, ਜਿਹੜਾ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਲੈ ਕੇ ਜਾਂਦਾ ਜਾਂ ਪਿੰਡ ਦੀ ਕੁੜੀ ਪਿੰਡ ਦੇ ਮੁੰਡੇ ਨੂੰ ਕਹਿ ਰਹੀ ਹੈਗੀ ਵੀ ਸਾਡਾ ਵੀ ਧੱਕੇ ਨਾਲ ਕੋਈ ਰਿਲੇਸ਼ਨ ਆ, ਕੋਈ ਵੀ ਆ, ਇਹਨਾਂ ਦਾ ਪਹਿਲਾਂ ਪਿੰਡ ਵੱਲੋਂ ਹੀ ਬਾਈਕਾਟ। ਕਿਉਂ ਸਰਕਾਰਾਂ ਤਾਂ ਕੁਝ ਕਰ ਨਹੀਂ ਰਹੀਆਂ ਹੈਗੀਆਂ, ਨਾ ਕੋਈ ਇਹਨਾਂ ਵਾਸਤੇ ਕੋਈ ਕਾਨੂੰਨ ਬਣ ਰਿਹਾ ਹੈਗਾ।
ਕੀ ਨਾਂ ਸੀ ਕੁੜੀ ਦਾ ਛੋਟੀ ਦਾ ਜਿਹੜੀ ਘਟਨਾ?
ਇਹ ਸੁਖਪ੍ਰੀਤ ਕੌਰ।
ਕਿੰਨੀ ਉਮਰ ਦੀ ਸੀ?
20 ਸਾਲ।
ਕੀ ਲੱਗਦੀ ਸੀ ਤੁਹਾਡੀ?
ਮੇਰੀ ਨਨਾਣ ਦੀ ਬੇਟੀ ਸੀਗੀ, ਸਾਡੀ ਭਾਣਜੀ ਸੀਗੀ। ਪਹਿਲਾਂ ਵਾਲੇ ਇਹ ਅਸੀਂ ਸੈਕਿੰਡ ਇਹਨਾਂ ਦੀ ਮੈਰਿਜ ਹੋਈ ਸੀ, ਪਹਿਲਾਂ ਵਾਲੀ ਜਿਹੜੀ ਵਾਈਫ ਸੀ ਉਹਨਾਂ ਦੀ ਕੁੜੀ ਸੀ।
ਤੇ ਉਹਨੇ ਕੀ ਕਰਿਆ ਫਿਰ?
ਉਹਨਾਂ ਨੇ ਪਿੰਡ ਦੇ ਮੁੰਡੇ ਨਾਲ ਹੀ ਵਿਆਹ ਕਰਾ ਲਿਆ।
ਤੇ ਫਿਰ ਉਹਦੇ ਮਤਲਬ ਕੀ ਹੋਇਆ ਉਹਦੇ ਬਾਅਦ ਕੀਤਾ?
ਉਸ ਤੋਂ ਬਾਅਦ ਜਿਹੜੀ ਉਹ ਦਾਦੀ ਸੀ, ਨਮੋਸ਼ੀ ਦੇ ਕਾਰਨ ਆਪਦੀ ਨਾ ਬੇਇੱਜ਼ਤੀ ਨੂੰ ਸਹਾਰਦੇ ਹੋਏ ਜੋ ਘਰ ਦਾ ਉਹਨੇ ਨੁਕਸਾਨ ਕੀਤਾ, ਸਿਉਣਾ ਪੈਸਾ ਜੋ ਸੀ, ਚਲੋ ਘਰ ਦਾ ਕੀ, ਉਹਨੇ ਸਾਰੇ ਮਨ ਕੋਲੋਂ ਹੀ ਲੀਕ ਲਾਤੀ।
ਕੋਲੋਂ ਲੀਕ ਲਾਤੀ, ਉਸ ਕਾਰਨ ਚ ਉਹ ਨਾ ਸਹਾਰਦੇ ਹੋਏ ਜੀ ਰਾਤ ਨੂੰ 1:30 ਵਜੇ ਸਪਰੇਅ ਪੀ ਗਈ।
ਅੱਛਾ, ਕੀ ਨਾਂ ਸੀ ਉਹਨਾਂ ਦਾ?
ਹਾਂਜੀ। ਜਸਮੇਲ ਕੌਰ।
ਤੇ ਹੁਣ ਡੈਥ ਹੋ ਗਈ ਉਹਨਾਂ ਦੀ?
ਉਹਨਾਂ ਦੀ ਡੈਥ ਹੋ ਗਈ ਜੀ।
ਹੁਣ ਕੀ ਕਾਰਵਾਈ ਕਰੀ ਹੈ ਪੁਲਿਸ ਨੇ?
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਕੱਲ ਮਸਾਂ ਬਿਆਨ ਦੇ ਕੇ ਪਰਚਾ ਕਰਵਾਇਆ ਜੀ, ਸਾਡੇ ਬਿਆਨ ਵੀ ਲੈਤੇ ਜਾ ਰਹੇ ਸੀ ਤੇ ਹੁਣ ਅਸੀਂ ਕਿਹਾ ਸੀ ਵੀ ਬੰਦੇ ਅਰੈਸਟ ਕਰੋ, ਕਹਿੰਦੇ ਵੀ ਅਸੀਂ ਤੁਸੀਂ ਸੰਸਕਾਰ ਕਰ ਦਿਓ, ਅਸੀਂ ਅਰੈਸਟ ਕਰ ਲਾਂਗੇ। ਅਸੀਂ ਹੁਣ ਸਰਕਾਰੀ ਹਸਪਤਾਲ 'ਚ ਖੜੇ ਆ। ਚਲੋ ਸਾਡੀ ਗੱਲਬਾਤ ਹੋਣ ਦੇ ਬਾਵਜੂਦ ਸਾਨੂੰ ਹਜੇ ਉਹਨਾਂ ਨੇ ਕਿਹਾ ਹੀ ਆ, ਕੋਈ ਸਾਨੂੰ ਉਹਨਾਂ ਨੇ ਲਿਖਤੀ ਰੂਪ 'ਚ ਕੋਈ ਕੁਛ ਨਹੀਂ। ਇੱਕ ਅਸੀਂ ਉਹਨਾਂ ਦੇ ਭਰੋਸੇ ਤੇ ਚਲੋ ਇਹ ਹੈ ਵੀ ਆਪਾਂ ਬੇਅਦਬੀ ਨਹੀਂ ਕਰਨਾ ਚਾਹੁੰਦੇ ਹੈਗੇ, ਆਪਣੇ ਸਤਿਕਾਰਯੋਗ ਵੱਡੇ ਸੀਗੇ। ਦੂਜੇ ਨੰਬਰ ਤੇ ਜੀ ਆਪਾਂ ਸਰਕਾਰ ਨੂੰ ਇਹ ਗੱਲ ਕਰਦੇ, ਜੇ ਪ੍ਰਸ਼ਾਸਨ ਨਹੀਂ ਕਾਰਵਾਈ ਕਰਦੀ, ਅਸੀਂ ਇਹ ਤੋਂ ਗਾਹਾਂ ਉੱਪਰ ਤੋਂ ਉੱਪਰ ਤੱਕ ਜਾਵਾਂਗੇ, ਇਹ ਕੰਮ ਨੂੰ ਨੱਥ ਪਾਈ ਜਾਵੇ।
ਹੁਣ ਮੰਗ ਕੀ ਕਰਦੇ ਹੋ? ਤੁਹਾਡੀ ਮੁੱਖ ਮੰਗ ਕੀ ਹੈ?
ਮੁੱਖ ਮੰਗ ਇਹ ਹੈ ਜੀ, ਜਿਹੜਾ ਬੰਦੇ ਆ, ਮੁੰਡੇ ਦਾ ਪਰਿਵਾਰ ਆ, ਮੁੰਡੇ ਦਾ ਮਾਂ ਪਿਓ, ਕੁੜੀ ਬੇਸ਼ੱਕ ਦੀ ਸਾਡੀ ਕੁੜੀ ਨੂੰ ਅਸੀਂ ਇਹ ਨਹੀਂ ਕਹਿੰਦੇ ਵੀ ਇਕੱਲਾ ਮੁੰਡੇ ਨਾਲ ਹੀ ਹੋਵੇ, ਸਾਡੀ ਕੁੜੀ ਨੂੰ ਵੀ ਲਿਆ ਕੇ ਥਾਣੇ ਵਿੱਚ ਸਿੱਟਿਆ ਜਾਵੇ।
ਤੇ ਨਹੀਂ ਅਗਲਾ ਸੰਘਰਸ਼ ਕੀ ਕਰੋਗੇ?
ਅਗਲਾ ਸੰਘਰਸ਼ ਜੋ ਸਾਤੋਂ ਅੱਗੇ ਤੋਂ ਅੱਗੇ ਹੋਇਆ ਸੀ ਉਹ ਕਰਾਂਗੇ, ਜੋ ਉੱਚ ਅਧਿਕਾਰੀਆਂ ਕੋਲ ਸਾਨੂੰ ਜਾਣਾ ਪਿਆ ਅਸੀਂ ਜਾਣ ਦੀ ਪਹੁੰਚ ਰੱਖਾਂਗੇ।
ਇਨਸਾਫ ਲਈ ਉੱਪਰ ਤੱਕ ਜਾਵਾਂਗੇ।
ਠੀਕ। ਹਾਂਜੀ, ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਕੌਰ ਜੀ।
ਪਿੰਡ ਕਿਹੜਾ?
ਸੇਖੂ ਜੀ।
ਅੱਜ ਸੇਖੂ ਜੀ ਵੱਡੀ ਘਟਨਾ ਹੋਈ ਹੈ, ਕੀ ਮਾਮਲਾ ਜੀ, ਕੀ ਕਹਿਣਾ ਚਾਹੁੰਦੇ?
ਉਹਦਾ ਮਾਮਲਾ ਜੀ, ਮੇਰੀ ਕੁੜੀ ਸੁਖਪ੍ਰੀਤ ਕੌਰ, ਜਿਨ੍ਹਾਂ ਦੀ ਪਹਿਲਾਂ ਮੇਰੇ ਹਸਬੈਂਡ ਦੀ ਰੀਮੈਰਿਜ ਮੇਰੇ ਨਾਲ ਹੋਈ ਆ, ਉਹਨਾਂ ਦੀ ਪਹਿਲਾਂ ਵਾਲੀ ਵਾਈਫ ਦੀ ਡੈਥ ਹੋ ਗਈ ਸੀਗੀ ਜੀ। ਉਹਨਾਂ ਦੀ ਇੱਕ ਬੇਟੀ ਸੀਗੀ ਉਸ ਟਾਈਮ 7 ਸਾਲ ਦੀ, ਹੁਣ 13 ਸਾਲ ਤੋਂ ਜੀ ਮੇਰੀ ਉਹਨਾਂ ਨਾਲ ਸਨ 2013 ਦੇ ਵਿੱਚ ਮੇਰੇ ਉਹਨਾਂ ਨਾਲ ਮੈਰਿਜ ਹੋਈ ਹੈਗੀ ਜੀ। ਉਸ ਤੋਂ ਉਹਨਾਂ ਦੀ ਬੇਟੀ ਦੀ ਜ਼ਿੰਮੇਵਾਰੀ ਜੀ ਮੇਰੇ ਕੋਲੇ ਸੀਗੀ, ਮੈਂ ਹੀ ਉਹਨਾਂ ਨੂੰ ਪਾਲ ਪੋਸਦੀ ਸੀ। ਮੇਰੀ ਸੱਸ ਸੀਗੀ, ਉਹਨਾਂ ਦੇ ਵੀ ਉਹਨੂੰ ਜ਼ਿਆਦਾ ਉਹਨਾਂ ਦਾ ਲਾਡ ਪਿਆਰ ਸੀਗਾ ਮੇਰੀ ਸੱਸ ਨਾਲ, ਬਹੁਤ ਕਰਦੇ ਸੀਗੇ ਜੀ ਉਹਨਾਂ ਦਾ ਵੀ ਉਹਨਾਂ ਦੀ ਮਾਂ ਨਾ ਹੋਣ ਕਰਕੇ। ਤੇ ਹੁਣ ਮੇਰੀ ਕੁੜੀ ਜਿਹੜੀ ਸੁਖਪ੍ਰੀਤ ਕੌਰ ਹੈ ਜੀ, ਉਹ ਸਾਡੇ ਪਿੰਡ ਦੇ ਮੁੰਡੇ ਨਾਲ ਹੀ ਜੀ ਉਹਦੇ ਨਾਲ ਭੱਜ ਗਈ ਜੀ, ਉਹਨਾਂ ਨਾਲ ਮੈਰਿਜ ਕਰਾ ਲਈ। ਤੇ ਮੇਰੀ ਸੱਸ ਨੇ ਜੀ ਉਹੀ ਗਮ ਦੇ ਵਿੱਚ ਆਪਣੀ ਬੇਇੱਜ਼ਤੀ ਨੂੰ ਮਹਿਸੂਸ ਕਰਦੇ ਹੋਏ ਸਪਰੇਅ ਪੀ ਲਈ ਜੀ। ਤੇ ਅੱਜ ਜੀ ਉਹਨਾਂ ਦੀ ਕੱਲ 17 ਤਰੀਕ ਨੂੰ ਉਹਨਾਂ ਦੀ ਡੈਥ ਹੋ ਗਈ ਜੀ।
ਕੀ ਨਾਂ ਸੀ ਤੁਹਾਡੀ ਸੱਸ ਦਾ?
ਜਸਮੇਲ ਕੌਰ ਜੀ।
ਸਪਰੇਅ ਪੀ ਲਈ ਹੈ?
ਹਾਂਜੀ, ਸਪਰੇਅ ਪੀ ਲਈ ਜੀ ਆਪਣੀ ਬੇਇੱਜ਼ਤੀ ਨੂੰ ਨਾ ਸਹਾਰਦੇ ਹੋਏ ਜੀ। ਉਹਨਾਂ ਨੂੰ ਪਤਾ ਲੱਗ ਗਿਆ ਪਿੰਡ ਦੇ ਮੁੰਡੇ ਨਾਲ ਕੁੜੀ ਸਾਡੇ ਗੁਰਦੁਆਰੇ ਦੇ ਵਿੱਚ ਮੱਥਾ ਟੇਕਣ ਆਈ ਹੋਈ ਸੀਗੀ। ਪਿੰਡ ਦਿਆਂ ਤੋਂ ਜਦੋਂ ਪਤਾ ਲੱਗਿਆ, ਰਾਹਗੀਰਾਂ ਤੋਂ ਪਿੰਡ ਦਿਆਂ ਨੇ ਦੱਸਿਆ ਵੀ ਕੁੜੀ ਅੱਜ ਮੱਥਾ ਟੇਕਣ ਆਈ ਗੁਰਦੁਆਰੇ, ਵੀ ਮੈਰਿਜ ਤੋਂ ਬਾਅਦ ਮੁੰਡੇ ਦੇ ਨਾਲ, ਉਸਦੇ ਨਾਲ ਵੀ ਚੂੜਾ ਚਾੜਾ ਪਾ ਕੇ, ਤੇ ਫਿਰ ਉਹ ਬੇਇੱਜ਼ਤੀ ਨੂੰ ਨਾ ਸਹਾਰਦੇ ਹੋਏ ਸਪਰੇਅ ਪੀ ਗਈ ਉਹ। ਤੇ ਉਹਨਾਂ ਦੀ ਅਸੀਂ ਐਡਮਿਟ ਕਰ ਲਈ ਜੀ ਤਲਵੰਡੀ ਹਸਪੀਟਲ ਦੇ ਵਿੱਚ। ਤਲਵੰਡੀ ਜਿੰਦਲ ਵਾਲੇ ਨੇ ਜੀ ਬਠਿੰਡੇ ਰੈਫਰ ਕਰਤੀ, ਉੱਥੇ ਜੀ ਉਹ ਦਮ ਤੋੜ ਗਈ।
ਹੁਣ ਕੀ ਪਰਚਾ ਦਰਜ ਕਰਤਾ ਪੁਲਿਸ?
ਅਸੀਂ ਪਰਚਾ ਦਰਜ ਕਰਾਇਆ ਜੀ, ਕਤਲ ਕੇਸ ਇੱਕ ਹਿਸਾਬ ਨਾਲ। ਉਹਨਾਂ ਦੇ ਕਾਰਨ ਉਹ ਕੁੜੀ ਤੇ ਉਹਨਾਂ ਦੇ ਜੀ ਮੁੰਡਾ ਜਿਹਨਾਂ ਨਾਲ ਗਈ ਹੈ ਜੀ ਲਵਪ੍ਰੀਤ ਸਿੰਘ, ਤੇ ਉਹਨਾਂ ਦੇ ਮਾਂ ਪਿਓ ਜ਼ਿੰਮੇਵਾਰ ਆ ਜੀ ਮੇਰੀ ਸੱਸ ਦੀ ਕਤਲ।
ਡੈਥ ਦੇ ਵਿੱਚ ਜੀ।
ਹੁਣ ਮੰਗ
ਉਹਨਾਂ ਦਾ ਸਾਡੀ ਮੰਗ ਹੈ ਜੀ, ਅਸੀਂ ਉਹਨਾਂ ਦੇ ਉੱਤੇ ਪਰਚਾ ਕਰਾਇਆ ਸੀ ਜੀ, ਹੁਣ ਤੱਕ ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ। ਅਸੀਂ ਕਹਿੰਦੇ ਸੀ ਉਹਨਾਂ ਨੂੰ ਗ੍ਰਿਫਤਾਰ ਕਰੋ ਜੀ, ਕੋਈ ਵੀ ਉਹਨਾਂ ਦੇ ਵਿੱਚੋਂ ਸਾਰੇ ਪਰਿਵਾਰ ਚੋਂ ਇੱਕ ਟਾਈਮ 'ਤੇ ਨਹੀਂ ਉਹ ਮਿਲਦੇ ਸਾਰੇ। ਅਸੀਂ ਇਹ ਨਹੀਂ ਕਹਿੰਦੇ ਵੀ ਅੱਜ ਹੀ ਸਾਰਿਆਂ ਨੂੰ ਚੱਕੋ, ਵੀ ਉਹਨਾਂ ਦੇ ਵਿੱਚੋਂ ਮੁੰਡਾ, ਕੁੜੀ, ਉਹਦਾ ਮਾਂ ਪਿਓ ਕੁਛ ਵੀ ਹੈ ਜੀ, ਕਿਸੇ ਨੂੰ ਗ੍ਰਿਫਤਾਰ ਕਰੋ, ਸਾਨੂੰ ਵੀ ਹੋਵੇ ਹਾਂ ਜੀ ਸਾਡੀ ਵੀ ਸੁਣਵਾਈ ਹੋਈ ਆ, ਸਾਨੂੰ ਇਨਸਾਫ ਮਿਲਿਆ ਹੈਗਾ। ਇਹਨਾਂ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ।
ਜਾਣੀ ਕਿ ਤੁਸੀਂ ਕਹਿੰਦੇ ਵੀ ਪਿੰਡ ਸੇਖੂ ਸੀ, ਸੇਖੂ ਚ ਹੀ ਮਤਲਬ ਉਹਦੇ ਸ਼ਾਦੀ?
ਸੇਖੋ ਜੀ, ਹਾਂਜੀ, ਸਾਡੇ ਸਰਾਵਾਂ ਦੀ ਜੀ।
ਅੱਛਾ।
ਪਿੰਡ ਦੇ ਮੁੰਡੇ ਨਾਲ।
ਪਿੰਡ ਦਾ ਹੀ ਮੁੰਡਾ, ਸਾਡੇ ਹੀ ਖਾਨਦਾਨ ਜੀ, ਸਰਾਵਾਂ ਦਾ ਹੀ ਸੀ ਜੀ ਮੁੰਡਾ, ਅਸੀਂ ਸਰਾਂ ਕੇ ਸਰਾਵਾਂ ਦਾ ਹੀ ਮੁੰਡਾ ਸੀ ਜੀ। ਘਰਾਂ ਦੇ ਕੋਲ ਹੀ ਘਰ ਆ ਜੀ, ਦੂਰ ਨਹੀਂ ਜ਼ਿਆਦਾ।
ਹੁਣ ਪਿੰਡ ਆਪਣਾ ਕੋਟ ਸਮੀਰ ਉਹਨੇ ਮਤਾ ਪਾਸ ਕਰਿਆ ਵੀ ਐਂ ਕਰਕੇ ਪਿੰਡ 'ਚ ਕੁੜੀ ਮੁੰਡਾ ਵਿਆਹ ਨਹੀਂ ਕਰਾ ਸਕਦੇ, ਤੇ ਇੱਕ ਪਾਸੇ ਤੁਹਾਡੇ ਵਿਆਹ ਕਰਾ ਲਿਆ ਵੀ ਉਲਟ ਹੋ ਗਿਆ ਮਤਲਬ।
ਹਾਂਜੀ। ਹਾਂਜੀ, ਉਲਟ ਸ਼ਰੇਆਮ ਸਾਡੇ ਪਿੰਡ ਦੇ ਵਿੱਚ ਹੀ ਹੋ ਰਹੇ ਆ ਜੀ, 10-15 ਦਿਨ ਲਾ ਕੇ ਗਏ ਆ ਜੀ।
ਉਲਟਾ ਉਲਟਾ ਸਰਕਾਰ।
ਮਾਂ ਪਿਓ ਜ਼ਿੰਮੇਵਾਰ ਆ ਜੀ, ਮਾਂ ਪਿਓ ਨੇ ਜੋ ਮਾਂ ਪਿਓ ਜਦੋਂ ਪਿੰਡ ਦੇ ਵਿੱਚ ਰਹੇ ਆ ਜੀ, ਮਾਂ ਪਿਓ ਨੇ ਸਾਡੇ ਤੱਕ ਗੱਲ ਕਰਦੇ ਵੀ ਹਾਂ ਭਾਈ ਤੁਹਾਡੀ ਕੁੜੀ ਹੈਗੀ ਸਾਡੇ ਮੁੰਡੇ ਨਾਲ ਹੈ, ਵੀ ਜੋ ਮਰਜ਼ੀ ਕਰੋ ਤੁਸੀਂ ਕੁੜੀ ਨੂੰ, ਵੀ ਸਾਡਾ ਇਹਦੇ ਵਿੱਚ ਕੋਈ ਨਹੀਂਗਾ, ਸਾਡਾ ਦੋਸ਼ ਨਹੀਂ। ਫਿਰ ਅਸੀਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰਦੇ ਸੀ। ਜਿਵੇਂ ਉਹਨਾਂ ਨੇ ਜੋ ਸਾਡੇ ਕੋਲੇ ਕੋਈ ਪਹੁੰਚਿਆ ਨਹੀਂ, ਸਾਨੂੰ ਪਤਾ ਲੱਗਣ ਤੇ ਵੀ ਮੇਰੀ ਸੱਸ ਨੂੰ ਪਤਾ ਲੱਗਿਆ ਇਹ ਕੰਮ ਹੋ ਗਿਆ। ਹੁਣ ਅਸੀਂ ਇਹੀ ਮੰਗ ਕਰਦੇ ਹਾਂ ਜੀ, ਸਾਨੂੰ ਤੇ ਕੋਈ ਸੁਣਵਾਈ ਨਹੀਂ ਹੋਈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਤਾਂ ਜੋ ਅੱਗੇ ਤੋਂ ਸਾਡੇ ਨਾਲ ਤਾਂ ਸਾਡੀ ਮਿੱਟੀ ਪਲੀਤਾ ਜੀ ਹੋ ਗਈ, ਅੱਗੇ ਤੋਂ ਕਿਸੇ ਹੋਰ ਨਾਲ ਇਹ ਨਾ ਹੋਵੇ। ਕੋਈ ਸੋਚੇ ਵੀ ਹਾਂ ਅਸੀਂ ਕਰਾਂਗੇ ਸਾਡੇ ਨਾਲ ਇਸ ਤਰ੍ਹਾਂ ਦੀ ਕੋਈ, ਉਹਨਾਂ ਤੇ ਕੋਈ ਸਖਤ ਕਾਰਵਾਈ ਹੁੰਦੀ ਆ ਤੇ ਅੱਗੇ ਤੋਂ ਹੋਰ ਕੁੜੀ ਭੱਜਣ ਤੋਂ ਡਰੂਗੀ। ਇਹ ਕੰਮ ਨਾ ਹੋਵੇ।
ਹਾਂ, ਤੁਸੀਂ ਐਂ ਕਹਿਣਾ ਚਾਹੁੰਦੇ ਹੋ ਵੀ ਪਿੰਡ 'ਚ ਹੋਰ ਪਿੰਡਾਂ ਨੂੰ ਵੀ ਮਤੇ ਪਾਉਣੇ ਚਾਹੀਦੇ ਆ,
ਹਾਂਜੀ ਹਾਂਜੀ, ਬਿਲਕੁਲ ਜੀ, ਮਤੇ ਪਾਉਣੇ ਚਾਹੀਦੇ, ਪਿੰਡ 'ਚ ਇਹ ਗੱਲ ਨਹੀਂ ਹੋਣੀ ਚਾਹੀਦੀ।
ਵੀ ਪਿੰਡ 'ਚ ਸ਼ਾਦੀ ਨਹੀਂ
ਹਾਂਜੀ, ਪਿੰਡ 'ਚ ਸ਼ਾਦੀ ਨਹੀਂ ਹੋਣੀ ਚਾਹੀਦੀ।
ਆ, ਪਿੰਡ 'ਚ ਸ਼ਾਦੀ ਦੀ ਬਜਾਏ ਤੁਹਾਡੀ ਸੱਸ ਆ ਜਾਣੀ ਉਹ ਸਪਰੇਅ ਪੀਤੀ ਤਾਂ।
ਹਾਂਜੀ, ਇਹੀ ਕਾਰਨ ਆ ਉਹ ਅੱਜ ਆਪਣੀ ਜ਼ਿੰਦਗੀ ਵਿੱਚ ਸਾਡੇ ਖਾਣ ਦੀ ਕਰਤਾ ਧਰਤਾ ਜੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿੱਥੇ ਕੀ ਆ, ਸਾਰੀ ਜ਼ਿੰਮੇਵਾਰੀ ਉਹਦੇ ਕੋਲ ਸੀ। ਮੇਰੇ ਤਾਂ ਅੱਜ ਪੈ ਗਿਆ, ਸਾਡੇ ਘਰ ਤਾਂ ਸਭ ਤੋਂ ਵੱਡਾ ਭਾਂਡ ਗਿਆ ਮੁਸੀਬਤ। ਮੇਰਾ ਛੋਟਾ ਜਿਹਾ ਬੱਚਾ 10 ਸਾਲ ਦਾ ਜੀ, ਉਹ ਰੁਲ ਗਿਆ। ਉਹਨੂੰ ਅੱਜ ਪਤਾ ਨਹੀਂ ਉਹਦੀ ਦੁਸ਼ਮਣੀ ਸਾਰੀ ਉਮਰ ਲਈ ਪੈ ਗਈ, ਉਹਨੂੰ ਸਾਰੀ ਉਮਰ ਮਿਹਣੇ ਥੱਲੇ ਆ ਗਿਆ ਵੀ ਤੇਰੀ ਭੈਣ ਨੇ, ਜਿਹਨੂੰ ਵਿਚਾਰੇ ਨੂੰ ਇਹ ਵੀ ਨਹੀਂ ਪਤਾ ਵੀ ਕੀ ਦੁਨੀਆਦਾਰੀ ਹੈਗੀ। ਮੇਰੀ ਸੱਸ ਦੇ ਜਾਣ ਤੋਂ ਬਾਅਦ ਜੀ ਹੁਣ ਮੈਨੂੰ ਇਹ ਨਹੀਂ ਪਤਾ ਕੀ ਕਰਾਂ ਕੀ ਨਾ। ਸਾਰਾ ਜੀ ਪੈਸੇ ਤੇ ਲਈ ਸਾਰੀ ਜ਼ਿੰਮੇਵਾਰੀ ਮੇਰੀ ਸੱਸ ਕੋਲੇ ਸੀ। ਸਾਡਾ ਮੇਨ ਬੰਦਾ ਹੀ ਚਲਾ ਗਿਆ, ਸਾਡਾ ਰਹਿ ਕੀ ਗਿਆ ਜੀ।
ਕੀ ਨਾਂ ਸੀ ਤੁਹਾਡੀ ਸੱਸ ਦਾ?
ਜਸਮੇਲ ਕੌਰ ਜੀ। ਹੁਣ ਅਸੀਂ ਇਹ ਕਹਿੰਦੇ ਹਾਂ ਜੀ, ਹੁਣ ਕੁੜੀ ਨੇ ਭੱਜਣ ਤੋਂ ਪਹਿਲਾਂ ਹੀ ਸਾਨੂੰ ਕੋਈ ਨਹੀਂ ਪਤਾ ਸੀ ਕੁੜੀ ਕੀ ਲੈ ਕੇ ਗਈ ਕੀ ਨਾ। ਜਦੋਂ ਉਹਨਾਂ ਨੇ ਦਮ ਤੋੜਿਆ, ਜਦੋਂ ਅਸੀਂ ਘਰੇ ਗਏ, ਘਰੇ ਜਾ ਕੇ ਅਸੀਂ ਦੇਖਿਆ ਤਾਂ ਕੁੜੀ ਸੋਨਾ ਤੇ ਸਾਡੇ ਜਿਹੜੇ ਮੇਰੇ ਮਾਂ ਸੱਸ ਸਹੁਰਾ ਦੇ ਬੈਂਕ ਦੀ ਕਾਪੀ ਸੀਗੀ ਤੇ ਉਹਨਾਂ ਦੇ 3-4 ਚੈੱਕ ਗਾਇਬ ਹੈ ਜੀ ਵਿੱਚੋਂ। ਜੇ ਅੱਜ ਅਸੀਂ ਪਤਾ ਕੀਤਾ ਉਥੋਂ ਬੈਂਕ ਚੋਂ ਤਾਂ ਜੀ ਉਹਦੇ ਖਾਤਾ ਵੀ ਸਾਰਾ ਖਾਲੀ ਹੈ। 2 ਲੱਖ ਰੁਪਈਆ ਮੇਰੇ ਸਹੁਰੇ ਦੇ ਖਾਤੇ 'ਚ ਸੀਗਾ ਜੀ। ਮੇਰੀ ਸੱਸ ਦੇ ਖਾਤੇ 'ਚ ਸਾਨੂੰ ਨਹੀਂ ਪਤਾ ਕੀ ਕੁਛ ਸੀ ਕੀ ਨਾ।
ਕਿੰਨੇ ਕੁ ਲੈ ਗਈ ਮਤਲਬ ਪੈਸੇ?
ਤੇ ਕੋਈ ਸਾਡੇ ਠੇਕੇ ਦੇ ਸੀਗੇ, ਠੇਕੇ ਦਾ 40-50 ਹਜ਼ਾਰ ਰੁਪਈਆ ਜੀ ਤੇ ਸੋਨਾ ਲੈ ਗਈ ਜੀ। ਮਤਲਬ ਕਿ 20-25 ਲੱਖ ਦਾ ਨੁਕਸਾਨ ਹੋ ਗਿਆ ਜੀ। 3.5 ਤੋਲੇ ਸੋਨਾ ਲੈ ਗਈ, ਜੋ ਵੀ ਪੇਟੀ ਦੇ ਵਿੱਚ ਸਮਾਨ ਸੀਗਾ, ਜੋ ਉਹਦੇ ਹੱਥ ਲੱਗਿਆ ਜੀ ਲੈ ਗਈ।
ਮੰਗ ਕਰਦੇ ਹੋ ਇਨਸਾਫ ਮਿਲਣਾ ਚਾਹੀਦਾ?
ਘਰੇ ਪਿਆ ਸੀ। ਹਾਂਜੀ ਬਿਲਕੁਲ ਜੀ, ਗਾਂਹ ਨੂੰ ਦੂਜਿਆਂ ਨੂੰ ਵੀ ਜੀ, ਹੋਰ ਵੀ ਕਿਸੇ ਕੰਨ ਹੋਣ ਵੀ ਕੋਈ ਹੋਰ ਨੂੰ ਤਾਂ ਸਾਡੇ ਨਾਲ ਤਾਂ ਇਹ ਹੋ ਗਿਆ ਜੀ, ਉਹ ਤਾਂ ਸਾਡਾ ਦਾਗ ਧੁਲਦਾ ਨਹੀਂ ਜੀ, ਵੀ ਅੱਗੇ ਤੋਂ ਹੋਰ ਕੁੜੀ ਇਹ ਕਦਮ ਚੱਕਣ ਤੋਂ ਪਹਿਲਾਂ ਸੋਚੇ।
ਵੀ ਇਹ
ਪਿੰਡਾਂ ਵਾਲਿਆਂ ਨੂੰ, ਲੋਕਾਂ ਨੂੰ ਵੀ ਕਹਿੰਦੇ, ਆਸ-ਪਾਸ ਦੇ ਪਿੰਡਾਂ ਨੂੰ ਵੀ?
ਬਿਲਕੁਲ ਹਾਂਜੀ, ਆਸ-ਪਾਸ ਦੇ ਪਿੰਡਾਂ ਨੂੰ ਇਹੀ ਕਹਿਣਾ ਚਾਹਾਂਗੇ, ਪਿੰਡ ਦੇ ਵਿੱਚ ਇਹੋ ਜਿਹਾ ਮਤਾ ਪਾਓ ਵੀ ਘੱਟੋ ਘੱਟ ਨਹੀਂ ਸਰਕਾਰ ਕੋਈ ਸਟੈਂਡ ਲੈਂਦੀ, ਸਰਕਾਰ ਨੇ ਕਾਨੂੰਨ ਬਣਾਇਆ, ਪਿੰਡ ਦੇ ਤਾਂ ਕਹੋ ਵੀ ਜੇ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਕੰਮ ਕਰਦਾ ਵੀ ਅਸੀਂ ਤਾਂ ਭਾਂਡਾ ਤਿਆਗਾਂ ਜਾਂ ਕੋਈ ਐਕਸ਼ਨ ਉਹ ਤੇ ਹੋਣਾ ਚਾਹੀਦਾ। ਪਿੰਡ 'ਚ ਮਤਾ ਪੈਣਾ ਚਾਹੀਦਾ, ਪਿੰਡ ਦੀ ਕੁੜੀ ਪਿੰਡ ਦੇ ਮੁੰਡੇ ਨਾਲ ਵਿਆਹ ਨਹੀਂ ਕਰਾ ਸਕਦੀ।
ਘਟਨਾ ਨੂੰ ਦੇਖ ਕੇ ਨੌਜਵਾਨਾਂ ਨੂੰ ਵੀ ਕਹਿਣਾ ਚਾਹੁੰਦੇ ਹੋ, ਕੁੜੀਆਂ ਨੂੰ, ਮੁੰਡਿਆਂ ਨੂੰ ਵੀ?
ਬਿਲਕੁਲ ਜੀ, ਇਹ ਨੌਜਵਾਨਾਂ ਨੂੰ ਕਹਿਣਾ ਚਾਹਾਂਗੀ ਵੀ ਇਹ ਤੋਂ ਥੋੜਾ ਤਾਂ ਇਹ ਸੋਚੋ ਵੀ ਪਿੰਡ ਦੇ ਵਿੱਚ ਹੀ ਵਿਆਹ ਕਰਾ ਕੇ ਵੀ ਕੱਲ ਬੱਚੇ ਹੋਣਗੇ, ਬੱਚਿਆਂ ਨੂੰ ਕੀ ਕਹਾਂਗੇ, ਸਾਡੇ ਨਾਨਕੇ ਕਿ ਦਾਦਕੇ ਆ ਜੀ, ਬੱਚੇ ਕੀ ਕਹਿਣਗੇ? ਸਾਡੇ ਰਿਸ਼ਤਿਆਂ ਨੂੰ ਲਾਗ ਲੱਗ ਗਈ ਜੀ, ਅਸੀਂ ਰਿਸ਼ਤਿਆਂ ਨੂੰ ਕੀ ਨਾਂ ਦੇਵਾਂਗੇ ਉਹਨਾਂ ਨੂੰ? ਵੀ ਘੱਟੋ ਘੱਟ ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਬੇਨਤੀ ਕਰਦੀ ਹਾਂ ਹੱਥ ਜੋੜ ਕੇ ਵੀ ਘੱਟੋ ਘੱਟ ਆਪਣੇ ਮਾਂ ਪਿਓ ਦੀ ਇੱਜ਼ਤ ਦਾ, ਆਪਣੇ ਪਿੰਡ ਦਾ ਖਿਆਲ ਰੱਖੋ। ਕੁਛ ਵੀ ਕਰਨਾ ਪਿੰਡ ਤੋਂ ਬਾਹਰ ਕਰੋ, ਆਪਣੇ ਪਿੰਡ ਦੇ ਵਿੱਚ ਇਹ ਗੱਲ ਨਾ ਕਰੋ ਜੀ।
ਹਾਂਜੀ ਸਰ, ਸੇਖੂ 'ਚ ਜੋ ਮਾਮਲਾ ਵੱਡਾ ਸਾਹਮਣੇ ਆਇਆ ਹੈ ਵੀ ਐਂ ਕਰਕੇ ਵੀ ਪਿੰਡ ਦੀ ਲੜਕੀ ਨੇ ਪਿੰਡ ਦੇ ਲੜਕੇ ਨਾਲ ਹੀ ਵਿਆਹ ਕਰਾਇਆ ਤੇ ਉਸ ਤੋਂ ਬਾਅਦ ਉਹਦੀ ਦਾਦੀ ਸੀ ਲੜਕੀ ਜਿਹੜੀ ਸੁਸਾਈਡ ਕਰ ਗਈ, ਕੀ ਮਾਮਲਾ ਸਰ, ਕੀ ਬਿਆਨ ਦਰਜ ਕਰਾਇਆ ਕੀ?
ਕੱਲ ਮਿਤੀ 18/7/25 ਨੂੰ ਕੁਲਵਿੰਦਰ ਕੌਰ ਪਤਨੀ ਹਰਵਿੰਦਰ ਸਿੰਘ ਪੁੱਤਰ ਚੱਗੜ ਸਿੰਘ ਵਾਸੀ ਸੇਖੂ ਨੇ ਆਪਣਾ ਬਿਆਨ ਦਰਜ ਕਰਾਇਆ ਹੈ ਅਸੀਂ ਪ੍ਰਵਿੰਦਰ ਸਿੰਘ ਚੌਕੀ ਰਿਫਾਈਨਰੀ ਕੋਲ ਕਿ ਉਸ ਦੀ ਜਿਹੜੀ ਸੁਤੇਲੀ ਲੜਕੀ ਸੀ ਸੁਖਪ੍ਰੀਤ ਕੌਰ, ਜਿਹਦਾ ਸੇਖੂ ਪਿੰਡ ਦੇ ਹੀ ਲੜਕੇ ਲਵਪ੍ਰੀਤ ਦੇ ਨਾਲ ਪ੍ਰੇਮ ਸੰਬੰਧ ਸੀ ਤੇ ਜਿਹਨੇ ਉਹਦੇ ਨਾਲ ਹੀ ਕੁਝ ਦਿਨ ਪਹਿਲਾਂ ਵਿਆਹ ਕਰਾ ਲਿਆ ਸੀਗਾ, ਤੇ ਉਸ ਦੀ ਸੱਸ ਜਿਹੜੀ ਹੈਗੀ ਜਸਮੇਲ ਕੌਰ, ਇਹ ਗੁਰਦੁਆਰੇ ਮੱਥਾ ਟੇਕਣ ਗਈ ਸੀ, ਜਿੱਥੇ ਉਹਨੂੰ ਪਤਾ ਲੱਗਿਆ ਕਿ ਉਸ ਦੀ ਪੋਤੀ ਨੇ ਪਿੰਡ ਦੇ ਹੀ ਲੜਕੇ ਨਾਲ ਵਿਆਹ ਕਰਾ ਲਿਆ, ਜਿਹਦੇ ਕਰਕੇ ਉਸਨੇ ਮਤਲਬ ਜਿਹੜਾ ਹੈਗਾ ਇਹਦੇ ਦੱਸੇ ਅਨੁਸਾਰ ਜ਼ਹਿਰ ਪੀ ਕੇ ਆਤਮ ਹੱਤਿਆ ਕਰ ਲਈ।
ਕੀ ਤੁਸੀਂ ਮਾਮਲਾ ਦਰਜ ਕਰਿਆ, ਕੀ ਮਾਮਲਾ ਦਰਜ ਕਰਾਇਆ?
ਇਹਦੇ ਵਿੱਚ ਇੱਕ ਮੁਕੱਦਮਾ ਜਿਹੜਾ ਅਸੀਂ ਥਾਣਾ ਰਾਮਾ ਵਿਖੇ ਦਰਜ ਰਜਿਸਟਰ ਕੀਤਾ, 129 ਨੰਬਰ FIR ਹੈ, ਅੰਡਰ ਸੈਕਸ਼ਨ 108 35 BNS, ਜਿਹੜੇ ਧਾਰਾ 306 ਤੇ 34 IPC ਪੁਰਾਣੀ ਦੀ ਤਾਰੀਫ ਨੂੰ ਪੂਰਾ ਕਰਦਾ ਹੈਗਾ, ਤੇ ਇਹ ਮੁਕੱਦਮਾ ਦਰਜ ਕੀਤਾ ਹੈ ਲੜਕੇ ਤੇ ਤੇ ਉਸ ਦੀ ਜਿਹੜੀ ਪੋਤੀ ਹੈਗੀ ਹੈ ਮਰਨ ਵਾਲੀ ਦੀ ਸੁਖਪ੍ਰੀਤ ਕੌਰ, ਤੇ ਇਹਦੇ ਜਿਹੜੇ ਮਾਤਾ ਪਿਤਾ ਬਾਅਦ ਦੇ ਵਿੱਚ ਇਹ ਨੋਮੀਨੇਟ ਕੀਤੇ ਹੈ।
ਤੇ ਇਹ ਫਿਰ ਆਪਣਾ ਲਾਸ਼ ਦਾ ਪੋਸਟਮਾਰਟਮ ਕਰਕੇ ਕਰਤਾ, ਸੰਸਕਾਰ ਕਰਤਾ?
ਨਹੀਂ, ਇਹਦੇ ਵਿੱਚ ਹਾਲੇ ਜਿਹੜੇ ਇਹ ਸਹਿਮਤ ਨਹੀਂ ਹੋ ਰਹੇ ਹੈਗੇ ਜਿਨ੍ਹਾਂ ਨੇ ਬਿਆਨ ਲਿਖਾਇਆ, ਕੁਲਵਿੰਦਰ ਕੌਰ ਦੇ ਜਿਹੜੇ ਪਰਿਵਾਰਜਨ ਹੈਗੇ ਆ, ਪਿੰਡ ਵਾਲਿਆਂ ਨੇ ਸਾਰਿਆਂ ਨੇ ਉਹਨਾਂ ਨੂੰ ਕਿਹਾ, ਪਰ ਇਹ ਇਸ ਗੱਲ ਤੇ ਬਸ ਦਿੱਤਾ ਵੀ ਦੋਸ਼ੀਆਂ ਨੂੰ ਪਹਿਲਾਂ ਫੜੋ ਤੇ ਉਸ ਤੋਂ ਬਾਅਦ ਅਸੀਂ ਜਿਹੜਾ ਇਹਦਾ ਸੰਸਕਾਰ ਕਰਾਂਗੇ।
ਇਹਦਾ ਮਤਲਬ ਪਿੰਡ ਦੀ ਲੜਕੀ ਨੇ ਪਿੰਡ ਦੇ ਲੜਕੇ ਨਾਲ ਹੀ ਵਿਆਹ ਕਰਾਇਆ ਜੀ?
ਹਾਂ, ਇਹਨਾਂ ਦੇ ਬਿਆਨਾਂ ਅਨੁਸਾਰ ਤਾਂ ਇਹੀ ਹੈ।
ਸਰ, ਜਿਸ ਤਰ੍ਹਾਂ ਕੋਟ ਸਮੀਰ ਮਤਾ ਪਾਇਆ, ਇਸ ਤਰ੍ਹਾਂ ਪਾਉਣੇ ਚਾਹੀਦੇ ਸਮਾਜਿਕ, ਜਿਵੇਂ ਤੁਸੀਂ ਬੁੱਧੀਜੀਵੀ ਦੇ ਤੌਰ ਤੇ ਜੇ ਆਪਾਂ ਗੱਲ ਕਰੀਏ ਵੀ ਪਿੰਡ 'ਚ ਲੜਕੀ ਦਾ ਲੜਕਾ ਨਾ ਵਿਆਹ ਕਰਾਵੇ, ਇਹ ਮਤੇ ਮਤਲਬ ਕਿਤੇ ਨਾ ਕਿਤੇ ਮਤਲਬ ਸਹੀ ਹੁੰਦੇ ਸਾਬਤ ਹੋ ਰਹੇ ਨੇ?
ਨਹੀਂ, ਮਤਲਬ ਦੇਖੋ ਗੱਲ ਇਹ ਹੈ, ਕਾਨੂੰਨ ਆਪਾਂ ਨੂੰ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ। ਕਾਨੂੰਨ ਦੇ ਅਨੁਸਾਰ ਕੋਈ ਵੀ ਵਿਅਕਤੀ ਆਪਣੀ ਜਿਹੜਾ ਹੈਗਾ ਆਜ਼ਾਦ ਮਰਜ਼ੀ ਨਾਲ ਕਿਤੇ ਵੀ ਵਿਆਹ ਕਰਾਉਣ ਲਈ ਤਿਆਰ ਹੈ, ਪਰ ਕੁਝ ਗੱਲਾਂ ਚਲੋ ਸਮਾਜਿਕ ਤੌਰ ਤੇ ਜਿਹੜੀਆਂ ਸਹੀ ਹੁੰਦੀਆਂ, ਤੇ ਕਾਨੂੰਨ ਨੂੰ ਆਪਾਂ ਨੂੰ ਜਿਹੜਾ ਹੈਗਾ ਮੁੱਖ ਤੌਰ ਤੇ ਧਿਆਨ 'ਚ ਰੱਖਣਾ ਚਾਹੀਦਾ ਤੇ ਕੋਈ ਇਹੋ ਜਿਹਾ ਗਲਤ ਸਟੈਪ ਨਹੀਂ ਚੱਕਣਾ ਚਾਹੀਦਾ ਜਿਹਦੇ ਅਨੁਸਾਰ ਜਿਹੜੀ ਹੈਗੀ ਹੈ ਕੋਈ ਕਾਨੂੰਨੀ ਅੜਚਨ ਪੈਦਾ ਹੋਵੇ।